ਔਰ ਟਰੰਪ ਸਾਹਿਬ ਨੇ ਪੂਰੇ ਦਾ ਪੂਰਾ ਜ਼ੋਰ ਐਸੇ ਚੀਜ਼ ਦੇ ਉੱਪਰ ਲੱਗਾ ਹੋਇਆ ਕਿ ਹੁਣ ਆਪਾਂ ਗ੍ਰੀਨ ਕਾਰਡ ਔਰ ਸਿਟੀਜ਼ਨਸ਼ਿਪ ਲੈ ਕੇ ਜਿਹੜੇ ਉੱਥੇ ਲੋਕ ਬੈਠੇ ਆ, ਉਹਨਾਂ ਨੂੰ ਕਿੱਦਾਂ ਖਦੇੜਨਾ। ਹੁਣ ਇਹਦੇ ਵਿੱਚ ਦੇਖ ਲਓ, ਇਹ ਨਾ ਸੋਚੋ ਕਿ ਪੰਜਾਬੀਆਂ ਦੇ ਜਾਂ ਇੰਡੀਅਨ ਦੇ ਉੱਪਰ ਅੱਖ ਨਹੀਂ ਹੈ ਟਰੰਪ ਸਾਹਿਬ ਦੀ, ਕਿਉਂਕਿ ਬਹੁਤ ਲੋਕਾਂ ਦੇ ਕਮੈਂਟ ਵੀ ਆਇਆ ਕਿ ਦੋ ਲਿਸਟਾਂ ਜਾਰੀ ਕੀਤੀਆਂ ਸੀਗੀਆਂ, ਇੱਕ ਵੈਲਫੇਅਰ ਵਾਲੀ, ਉਹ 'ਚ ਵੀ ਇੰਡੀਅਨ ਦਾ ਨਾਂ ਨਹੀਂ, ਤੇ ਜਿਹੜੇ ਹੁਣ ਬੈਨ ਕੀਤੇ ਆ ਉਹਨਾਂ ਦੇ ਵਿੱਚ ਵੀ ਇੰਡੀਅਨ ਦਾ ਨਾਂ ਹੈ ਨਹੀਂ। ਪਰ ਜਿਨ੍ਹਾਂ ਨੇ ਅਮਰੀਕਾ ਤੋਂ ਵੱਡੀ ਖਬਰ ਆ ਰਹੀ ਹੈ ਕਿ ਵੱਡੀ ਗਿਣਤੀ ਦੇ ਵਿੱਚ ਹੁਣ ਲੋਕਾਂ ਦੇ ਗ੍ਰੀਨ ਕਾਰਡ ਕੈਂਸਲ ਹੋਣਗੇ, ਇੱਥੋਂ ਤੱਕ ਕਿ ਲੋਕਾਂ ਦੀ ਸਿਟੀਜ਼ਨਸ਼ਿਪ ਵੀ ਖੋਈ ਜਾਏਗੀ ਉਹਨਾਂ ਤੋਂ। ਜੀ ਹਾਂਜੀ, ਇਹ ਵੱਡੀ ਖਬਰ ਅਮਰੀਕਾ ਤੋਂ ਆ ਰਹੀ ਆ ਔਰ ਟਰੰਪ ਸਾਹਿਬ ਨੇ ਖੁੱਲੀ ਸਟੇਜ ਦੇ ਉੱਪਰ ਸਾਰਿਆਂ ਦੇ ਸਾਹਮਣੇ ਬਿਆਨਬਾਜ਼ੀ ਵੀ ਕਰ ਦਿੱਤੀ ਆ ਕਿ ਅਸੀਂ ਹੁਣ ਜਿਹੜੇ ਫਰਾਡ ਤਰੀਕੇ ਦੇ ਨਾਲ ਇੱਥੋਂ ਕੇਸ ਸਾਹਮਣੇ ਆ ਰਿਹਾ ਲਗਾਤਾਰ, ਅਸੀਂ ਉਹ ਸਾਰੇ ਦੇ ਸਾਰੇ ਕੈਂਸਲ ਕਰ ਦੇਣੇ ਆ ਤੇ ਉਹਨਾਂ ਤੇ ਉੱਪਰ ਰੋਕ ਲਾ ਦੇਣੀ ਆ। ਹਾਲਾਂਕਿ ਇਹ ਉਸ ਬਿਆਨ ਦੇ ਦੌਰਾਨ, ਉਸ ਭਾਸ਼ਣ ਦੇ ਦੌਰਾਨ ਟਰੰਪ ਸਾਹਿਬ ਨੇ ਇਹ ਸੋਮਾਲੀਅਨ ਲੋਕਾਂ ਦੇ ਲਈ ਕਿਹਾ ਕਿ ਅਸੀਂ ਬਹੁਤ ਜਲਦ ਇੱਕ ਲਾਅ ਲੈ ਕੇ ਆਉਣ ਲੱਗੇ ਆ। ਪਰ ਤੁਹਾਨੂੰ ਦੱਸ ਦਈਏ ਕਿ ਅਗਰ ਲਾਅ ਬਣੇਗਾ ਕੋਈ, ਇਹ ਸਪੈਸ਼ਲ ਕਿਸੇ ਕੰਟਰੀ ਦੇ ਲਈ ਨਹੀਂ ਬਣਦਾ ਹੁੰਦਾ, ਨਾ ਹੀ ਇਹ ਕੋਈ ਸੋਮਾਲੀਅਨ ਲੋਕਾਂ ਦੇ ਲਈ ਬਣਨਾ। ਜਦੋਂ ਵੀ ਇਹ ਲਾਅ ਬਣਨਾ ਹੋਇਆ, ਇਹ ਸਾਰਿਆਂ ਦੇ ਉੱਪਰ ਲਾਗੂ ਹੋਵੇਗਾ। ਔਰ ਖਾਸ ਕਰ ਜਿਹੜੀਆਂ ਉਹਨੇ ਦੱਸਿਆ ਕਿ ਲੋਕਾਂ ਦੀਆਂ ਗਲਤੀਆਂ ਦੀ ਵਜ੍ਹਾ ਤੋਂ ਸਾਨੂੰ ਮੌਕਾ ਮਿਲ ਰਿਹਾ, ਅਸੀਂ ਉਹ ਜਿਹੜੇ ਫਰਾਡ ਕੀਤੇ ਹੋਏ ਸਾਡੇ ਸਾਹਮਣੇ ਆ ਰਹੇ ਆ, ਸੋ ਇਹਨਾਂ ਦੀ ਵਜ੍ਹਾ ਤੋਂ ਹੁਣ ਲੋਕਾਂ ਦੇ ਇਹ ਸਾਰਾ ਕੁਝ ਕੀਤਾ ਜਾਵੇਗਾ ਕਿ ਉਹਨਾਂ ਦੇ ਗ੍ਰੀਨ ਕਾਰਡ, ਉਹਨਾਂ ਦੀ ਸਿਟੀਜ਼ਨਸ਼ਿਪ ਕੈਂਸਲ ਕੀਤੀ ਜਾਵੇਗੀ, ਉਹਨਾਂ ਨੂੰ ਡਿਟੇਨ ਕਰਕੇ ਉਹਨਾਂ ਦੀ ਹੋਮ ਕੰਟਰੀ ਭੇਜਿਆ ਜਾਵੇਗਾ। ਔਰ ਉਦਾਹਰਨ ਦੇ ਵਜੋਂ ਇਹ ਬਹੁਤ ਹੱਦ ਤੱਕ ਸਹੀ ਵੀ ਆ ਬਿਆਨਬਾਜ਼ੀ ਜੋ ਉਹਨਾਂ ਨੇ ਕੀਤੀ ਆ। ਔਰ ਜਿਸ ਤਰ੍ਹਾਂ 2025 ਦੇ ਅੰਕੜੇ ਆਏ ਆ, ਉਹਨਾਂ ਨੇ 2024 ਦਾ ਅੰਕੜਾ ਵੀ ਤੋੜ ਦਿੱਤਾ। ਤੁਹਾਨੂੰ ਦੱਸ ਦਈਏ ਕਿ 2024 ਦੇ ਵਿੱਚ 40,000 ਕੇਸ ਇਹਨਾਂ ਨੇ ਕੈਂਸਲ ਕੀਤੇ ਸੀਗੇ, ਵੀਜ਼ੇ ਰੱਦ ਕੀਤੇ ਸੀਗੇ, ਔਰ 2025 ਦੇ ਵਿੱਚ ਇਹ ਅੰਕੜਾ ਡਬਲ ਤੋਂ ਵੀ ਜ਼ਿਆਦਾ ਹੋ ਗਿਆ, 1 ਲੱਖ ਤੋਂ ਵੱਧ ਲੋਕਾਂ ਦੇ ਵੀਜ਼ੇ ਕੈਂਸਲ ਕੀਤੇ, ਜਿਹਦੇ ਵਿੱਚ ਗਲਤੀਆਂ ਦੱਸੀਆਂ ਗਈਆਂ ਕੀ ਕੀ ਲੋਕਾਂ ਦੀਆਂ ਗਲਤੀਆਂ ਹੋਈਆਂ ਸੀ। ਸੋ ਹੁਣ ਤੁਸੀਂ 2026 ਦੇ ਵਿੱਚ ਇਹ ਗਲਤੀਆਂ ਨਾ ਕਰਿਓ ਤਾਂ ਕਿ ਤੁਹਾਨੂੰ ਭੁਗਤਣਾ ਬਹੁਤ ਜ਼ਿਆਦਾ ਪੈ ਸਕਦਾ। ਜੀ ਹਾਂਜੀ, ਇਹਦੇ ਵਿੱਚ ਆਪਾਂ ਤੁਹਾਨੂੰ ਦੱਸ ਦਈਏ ਕਿ ਤੁਸੀਂ ਗਲਤੀਆਂ ਕਿਹੜੀਆਂ ਨਹੀਂ ਕਰਨੀਆਂ ਅਗਰ ਤੁਸੀਂ ਆਪਣਾ ਗ੍ਰੀਨ ਕਾਰਡ ਖੋਣਾ ਨਹੀਂ ਚਾਹੁੰਦੇ। ਸੋ ਪਹਿਲਾਂ ਆਪਾਂ ਤੁਹਾਨੂੰ ਇਹ ਗੱਲਾਂ ਦੇ ਬਾਰੇ ਦੱਸ ਦਈਏ। ਜੀ ਹਾਂਜੀ, ਪਹਿਲਾਂ ਕੀ ਹੁੰਦਾ ਸੀ, ਕੋਈ ਇੱਥੇ ਕੋਈ ਪੁੱਛਦਾ ਨਹੀਂ ਸੀ ਹੁੰਦਾ, ਸਾਰਾ ਕੁਝ ਨਾਰਮਲ ਚੱਲਦਾ ਪਿਆ ਸੀਗਾ। ਜਦੋਂ ਦੇ ਟਰੰਪ ਸਰਕਾਰ ਆਈ ਹੈ, ਜਦੋਂ ਦੇ ਟਰੰਪ ਪ੍ਰਸ਼ਾਸਨ ਨੇ ਆਪਣੀ ਸਹੁੰ ਚੁੱਕੀ ਆ, ਤੇ ਉਸ ਦਿਨ ਤੋਂ ਹੀ ਇਹਨਾਂ ਦੀ ਜੋ ਅਗਰੈਸਿਵ ਆ, ਜੋ ਇਹਨਾਂ ਦਾ ਗੁੱਸਾ ਹੈ ਇਮੀਗ੍ਰਾਂਟਸ ਨੂੰ ਲੈ ਕੇ, ਜਿੰਨੇ ਵੀ ਇੱਥੇ ਅਵੈਧ ਤਰੀਕੇ ਨਾਲ ਐਂਟਰ ਹੋਏ ਆ, ਸੋ ਹੁਣ ਉਹਨਾਂ ਨੂੰ ਸਾਰਿਆਂ ਨੂੰ ਕੱਢਣ ਦੇ ਉੱਪਰ ਹੋਏ ਹੋਏ ਆ। ਆਉਂਦੇ ਸਾਰ ਇਹਨਾਂ ਨੇ ਕਿਸ ਤਰ੍ਹਾਂ ਜਹਾਜ਼ ਭਰ ਭਰ ਕੇ ਭੇਜੇ ਸੀਗੇ ਕੰਟਰੀਆਂ ਦੇ ਵਿੱਚ, ਸਾਰਿਆਂ ਨੂੰ ਪਤਾ, ਕੋਈ ਭੁੱਲਿਆ ਤਾਂ ਨਹੀਂ ਹੋਣਾ। ਪਰ ਉਸ ਤੋਂ ਬਾਅਦ ਵੀ ਬਹੁਤ ਲੋਕਾਂ ਦਾ ਇਹ ਸੀਗਾ ਕਿ ਚਲੋ ਜਿੰਨੇ ਕੈਂਪਾਂ ਦੇ ਵਿੱਚ ਸੀਗੇ ਉਹਨਾਂ ਨੂੰ ਚੱਕ ਕੇ ਭੇਜਿਆ ਤੇ ਸਾਡਾ ਹਲੇ ਤੱਕ ਕੁਝ ਨਹੀਂ ਹੋਏਗਾ, ਸਾਡੇ ਕੋਲ ਤਾਂ ਗ੍ਰੀਨ ਕਾਰਡ ਮਿਲ ਗਿਆ ਜਾਂ ਸਾਡੀ ਅਸਾਈਲਮ ਪਾਸ ਹੋ ਗਈ। ਔਰ ਇੱਥੋਂ ਤੱਕ ਕਿ ਸਿਟੀਜ਼ਨਸ਼ਿਪ ਵਾਲੇ ਤਾਂ ਕੋਈ ਸੋਚ ਹੀ ਨਹੀਂ ਰਹੇ ਸੀ, ਉਹ ਤਾਂ ਕਹਿੰਦੇ ਸਾਨੂੰ ਤਾਂ ਭੁੱਲੇ ਜਾਓ। ਪਰ ਹੌਲੀ ਹੌਲੀ ਕਿੱਥੇ ਤੱਕ ਗੇਮ ਲੈ ਆਏ ਟਰੰਪ ਸਾਹਿਬ। ਦੇਖੋ, ਸਾਰਿਆਂ ਦਾ ਇੱਥੇ ਜੀਣਾ ਹਰਾਮ ਕਰ ਦਿੱਤਾ ਇਸ ਟਾਈਮ ਦੇ ਉੱਪਰ। ਮੈਂ ਤਾਂ ਤੁਹਾਨੂੰ ਦੇਸੀ ਭਾਸ਼ਾ ਦੇ ਵਿੱਚ ਇਹੀ ਦੱਸੂੰਗਾ ਸਿੱਧਾ ਸਿੱਧਾ ਕਿ ਪਹਿਲਾਂ ਕਿਸ ਤਰ੍ਹਾਂ ਦਾ ਮਾਹੌਲ ਹੁੰਦਾ ਸੀਗਾ ਅਮਰੀਕਾ ਦੇ ਵਿੱਚ, ਪਰ ਇਸ ਟਾਈਮ ਦੇ ਉੱਪਰ ਤੁਸੀਂ ਸਾਰੇ ਜਾਣੂ ਜਾਣ ਆ ਕੀ ਕੁਝ ਹੋ ਰਿਹਾ। ਟਰੱਕ ਇੰਡਸਟਰੀ ਨੂੰ ਦੇਖ ਲਓ ਔਰ ਆਈਸ ਦੀਆਂ ਜਿਹੜੀਆਂ ਰੇਡਾਂ ਹੋ ਰਹੀਆਂ ਉਹਨਾਂ ਨੂੰ ਦੇਖ ਲਓ, ਕਿੱਥੇ ਤੱਕ ਗੇਮ ਪਹੁੰਚ ਗਈ। ਔਰ ਜਿਹੜੇ ਵਿਚਾਰੇ ਅਸਾਈਲਮ ਵਾਲੇ ਜਿਨ੍ਹਾਂ ਨੇ ਇੱਥੇ ਅਪਲਾਈ ਕੀਤੀ ਸੀ, ਉਹ ਵਿਚਾਰਿਆਂ ਨੂੰ ਇਹੀ ਨਹੀਂ ਪਤਾ ਹੈਗਾ ਘਰ ਤੋਂ ਕੰਮ ਤੇ ਗਿਆ ਵਾਪਸ ਆਈਏ ਜਾਂ ਨਹੀਂ ਆਈਏ, ਇਹ ਹਾਲਾਤ ਆ। ਸੋ ਹੁਣ ਤੁਸੀਂ ਇਹ ਗਲਤੀਆਂ ਨਾ ਕਰਿਓ ਤਾਂ ਕਿ ਟਰੰਪ ਪ੍ਰਸ਼ਾਸਨ ਨੂੰ ਫਿਰ ਤੋਂ ਮੌਕਾ ਮਿਲ ਜਾਵੇ ਤੁਹਾਡੀ ਨਾਗਰਿਕਤਾ ਜਾਂ ਤੁਹਾਡਾ ਗ੍ਰੀਨ ਕਾਰਡ ਕੈਂਸਲ ਕਰਨ ਦਾ। ਸੋ ਟਰੰਪ ਸਾਹਿਬ ਨੇ ਪਹਿਲਾਂ ਹੁੰਦਾ ਸੀ ਕੋਈ ਪੁੱਛਦਾ ਨਹੀਂ ਸੀ, ਤਾਂ ਹੁਣ ਟਰੰਪ ਸਾਹਿਬ ਪ੍ਰਸ਼ਾਸਨ ਨੇ ਛੋਟੀ ਤੋਂ ਛੋਟੀ ਗਲਤੀ ਵੀ ਤੁਹਾਡੀ ਚੈੱਕ ਹੋ ਰਹੀ ਆ। ਤੁਹਾਡੇ ਕੋਲ ਬੇਸ਼ੱਕ ਗ੍ਰੀਨ ਕਾਰਡ ਆ, ਤੁਸੀਂ ਕਿਸੇ ਨਾਲ ਵੀ ਕੋਈ ਲੜਾਈ ਝਗੜਾ ਪਹਿਲਾਂ ਕੋਈ ਕੀਤਾ ਸੀ ਜਾਂ ਫਿਰ ਹੁਣ ਤੁਸੀਂ ਕਰੋਗੇ, ਉਹਨੂੰ ਵੀ ਨੋਟਿਸ ਕੀਤਾ ਜਾਂਦਾ। ਤੁਸੀਂ ਕੋਈ ਵੀ ਤੁਹਾਡਾ ਕੋਈ ਕੇਸ ਚੱਲ ਰਿਹਾ ਜਾਂ ਛੋਟਾ ਕੋਈ ਮੋਟਾ ਕੇਸ ਚੱਲ ਰਿਹਾ, ਉਹਨੂੰ ਵੀ ਨੋਟਿਸ ਕੀਤਾ ਜਾਂਦਾ, ਜਾਂ ਫਿਰ ਤੁਸੀਂ ਕਿਸੇ ਨਾਲ ਫਰਾਡ ਕੀਤਾ ਤਾਂ ਉਹਨੂੰ ਵੀ ਨੋਟਿਸ ਕੀਤਾ ਜਾਂਦਾ। ਕਿਉਂਕਿ ਇਹ ਚੀਜ਼ ਇਸ ਲਈ ਆ ਕਿ ਇਹਦੀਆਂ ਉਦਾਹਰਨਾਂ ਤੁਸੀਂ ਸਾਰਿਆਂ ਨੇ ਪਿੱਛੇ ਦੇਖ ਲਈਆਂ। ਆਪਣੇ ਬਿਜ਼ਨਸਮੈਨ ਸੀਗੇ ਕਿੱਡੇ ਵੱਡੇ, ਉਹਨਾਂ ਦੇ ਕੋਲ ਇੱਕ ਮੋਬਾਈਲ ਦਾ ਕੇਸ ਸੀਗਾ ਛੋਟਾ ਜਿਹਾ ਕੋਈ ਬਹੁਤ ਸਾਲ ਪੁਰਾਣਾ, ਉਹਨੂੰ ਚੁੱਕਿਆ ਸੀ ਤੇ ਉਹਨੂੰ ਚੁੱਕ ਕੇ ਉਹਨਾਂ ਨੂੰ ਡਿਟੇਨ ਕੀਤਾ ਹੋਇਆ ਸੀ। ਤੁਹਾਨੂੰ ਸਾਰਿਆਂ ਨੂੰ ਪਤਾ ਐਡਾ ਵੱਡਾ ਬਿਜ਼ਨਸ ਸੀਗਾ ਉਹਨਾਂ ਦਾ, ਕਿੰਨੇ 250-300 ਬੰਦਾ ਉਹਨਾਂ ਦੇ ਥੱਲੇ ਕੰਮ ਕਰਦਾ ਪਿਆ ਸੀਗਾ। ਪਰ ਹੁਣ ਤੁਹਾਡਾ ਖੰਗਾਲਿਆ ਜਾ ਰਿਹਾ ਆ। ਬੇਸ਼ੱਕ ਤੁਹਾਨੂੰ ਪਤਾ ਕਿ ਇੱਥੇ ਮੋਸਟਲੀ 99% ਲੋਕ ਉਹ ਹੁੰਦੇ ਜਿਨ੍ਹਾਂ ਨੇ ਇੱਥੇ ਆਪਣੀ ਅਸਾਈਲਮ ਲੈ ਕੇ ਉਹਨਾਂ ਨੇ ਆਪਣੇ ਸਟੇਟਸ ਬਣਾ ਕੇ ਫਿਰ ਗ੍ਰੀਨ ਕਾਰਡ ਪ੍ਰਾਪਤ ਕੀਤੇ, ਫਿਰ ਸਿਟੀਜ਼ਨਾਂ ਲਈਆਂ। ਸਾਰਿਆਂ ਨੂੰ ਪਤਾ ਕਿ ਇਹਦੇ ਵਿੱਚ ਕੋਈ ਵੀ ਲੁਕਿਆ ਕੋਈ ਸ਼ੱਕ ਤਾਂ ਹੈ ਨਹੀਂ, ਕੋਈ ਗਲਤ ਗੱਲ ਤਾਂ ਹੈ ਨਹੀਂ, ਜੋ ਹੈ ਸਿਚੁਏਸ਼ਨ ਹੈ ਜੋ ਹੈ। ਪਰ ਹੁਣ ਜਿਹੜੇ ਗ੍ਰੀਨ ਕਾਰਡ ਮਿਲੇ ਹੋਏ ਆ, ਪਰ ਹੁਣ ਤੁਸੀਂ ਗਲਤੀਆਂ ਨਾ ਕਰਿਓ, ਤੁਸੀਂ ਗੱਡੀ ਪੀ ਕੇ ਨਾ ਚਲਾਇਓ। ਜਿਹੜੇ ਡਰਿੰਕ ਐਂਡ ਡਰਾਈਵ ਦੇ ਕੇਸ ਦੇ ਵਿੱਚ ਵੀ ਫੜ ਹੁੰਦੇ ਆ ਨਾ, ਉਹਨਾਂ ਨੂੰ ਵੀ ਡਿਪੋਰਟ ਡਿਟੇਨ ਕੀਤਾ ਜਾ ਰਿਹਾ ਜੀ। ਹਾਂਜੀ, ਜਿਹੜੇ 1 ਲੱਖ ਆ ਪਿੱਛੇ ਕੇਸ ਜਿਹੜੇ ਇਹਨਾਂ ਨੇ ਕੈਂਸਲ ਕੀਤੇ ਆ ਨਾ ਵੀਜ਼ੇ, ਉਹਨਾਂ ਦੇ ਵਿੱਚ ਇਹ ਸਾਰੇ ਕੇਸ ਸ਼ਾਮਲ ਸੀਗੇ। ਸੋ ਹੁਣ ਤੁਸੀਂ ਸੋਚ ਲਓ ਕਿ ਇਸ ਚੀਜ਼ ਨੂੰ ਇਹ ਕਿੰਨੀ ਬਰੀਕੀ ਦੇ ਨਾਲ ਛਾਂਟ ਰਹੇ ਆ ਔਰ ਕਿੰਨੀ ਬਰੀਕੀ ਦੇ ਨਾਲ ਦੇਖ ਰਹੇ ਆ। ਤੁਸੀਂ ਆਪਣੇ ਗੁਆਂਢੀ ਨਾਲ ਕਦੇ ਲੜਨ ਦੇ ਬਾਰੇ ਸੋਚਿਓ ਨਾ, ਤੁਸੀਂ ਆਪਣੀ ਗੱਡੀ ਦੇ ਵਿੱਚ ਪੀ ਕੇ ਚਲਾਉਣ ਦੇ ਬਾਰੇ ਕਦੇ ਸੋਚਿਓ ਨਾ, ਤੁਸੀਂ ਕੋਈ ਫਰਾਡ ਕਰਨ ਦਾ, ਕਿਸੇ ਨਾਲ ਧੋਖਾ ਕਰਨ ਦਾ ਸੋਚਿਓ ਨਾ, ਬੇਸ਼ੱਕ ਉਹ ਛੋਟਾ ਫਰਾਡ ਹੋਵੇ ਵੱਡਾ ਫਰਾਡ ਹੋਵੇ, ਇਹ ਗੱਲ ਭੁੱਲ ਜਾਓ। ਤੁਸੀਂ ਨਸ਼ਾ ਕਰਦੇ ਹੋ ਜਾਂ ਫਿਰ ਨਸ਼ਾ ਆਪਣੇ ਕੋਲ ਰੱਖਦੇ ਹੋ ਜਾਂ ਵੇਚਦੇ ਹੋ, ਇਹ ਚੀਜ਼ ਵੀ ਭੁੱਲ ਜਾਓ। ਹੁਣ ਇਹ ਨਾ ਹੋਵੇ ਕਿ ਤੁਸੀਂ ਸੋਚੋਗੇ ਸਾਨੂੰ ਛੋਟੀ ਮੋਟੀ ਸਜ਼ਾ ਹੋਵੇਗੀ, ਨਹੀਂ, ਸਜ਼ਾ ਤਾਂ ਜਿਹੜੀ ਤੁਹਾਨੂੰ ਹੋਣੀ ਆ ਉਹ ਹੋਣੀ ਆ। ਉਸ ਤੋਂ ਬਾਅਦ ਤੁਹਾਨੂੰ ਡਿਟੇਨ, ਡਿਪੋਰਟ ਸਾਰਾ ਕੁਝ ਕੀਤਾ ਜਾਵੇਗਾ, ਤੁਹਾਡੇ ਪੁਰਾਣੇ ਕੇਸ ਸਾਰੇ ਹੀ ਖੰਗੋਲੇ ਜਾਣਗੇ। ਸੋ ਇਹ ਹੁਣ ਵੱਡੀ ਇਸ ਟਾਈਮ ਦੇ ਉੱਪਰ ਖਬਰ ਆ ਰਹੀ ਆ ਅਮਰੀਕਾ ਦੇ ਵਿੱਚ ਕਿ ਹੁਣ ਟਰੰਪ ਸਾਹਿਬ ਨੇ ਇੱਕ ਸਾਲ 2025 ਦੇ ਵਿੱਚ ਜਿੰਨੇ ਰਿਫਿਊਜੀ ਕੇਸ, ਅਸਾਈਲਮ ਕੇਸ, ਸਾਰਿਆਂ ਦੇ ਉੱਪਰ ਜਿੱਦਾਂ ਹੁਣ 75 ਕੰਟਰੀਆਂ ਦੇ ਉੱਪਰ ਰੋਕ ਲਾਤੀ, ਉਹ ਚੀਜ਼ ਦੇ ਉੱਪਰ ਨੱਥ ਪਾ ਲਈ ਆ। ਹੁਣ ਹੱਥ ਪਾਉਣ ਜਾ ਰਹੇ ਆ ਗ੍ਰੀਨ ਕਾਰਡ ਵਾਲਿਆਂ ਨੂੰ ਔਰ ਸਿਟੀਜ਼ਨਸ਼ਿਪ ਵਾਲਿਆਂ ਨੂੰ, ਜਿਨ੍ਹਾਂ ਨੇ ਪਿਛਲੇ ਕੁਝ ਦਿਨਾਂ ਦੇ ਵਿੱਚ, ਕੁਝ ਪਿਛਲੇ ਟਾਈਮ ਦੇ ਵਿੱਚ ਇਹ ਚੀਜ਼ਾਂ ਨੂੰ ਪ੍ਰਾਪਤ ਕੀਤਾ। ਸੋ ਤੁਸੀਂ ਹੁਣ ਜੇ ਅਗਰ ਇਹ ਗਲਤੀਆਂ ਬਾਰ-ਬਾਰ ਕਰੋਗੇ ਜਾਂ ਇਹ ਗਲਤੀਆਂ ਨੂੰ ਇਗਨੋਰ ਕਰੋਗੇ ਜਾਂ ਫਿਰ ਤੁਸੀਂ ਕਹੋਗੇ ਕੁਝ ਹੋ ਹੀ ਨਹੀਂ ਰਿਹਾ ਜੀ ਇੱਥੇ, ਇਹ ਸਾਰਾ ਕੁਝ ਫੇਕ ਆ, ਫਿਰ ਤੁਸੀਂ ਅੰਜਾਮ ਭੁਗਤਣ ਦੇ ਲਈ ਤਿਆਰ ਹੋਇਓ। ਫਿਰ ਤੁਸੀਂ ਕਿਤੇ ਵੀ ਇੰਡੀਆ ਆ ਕੇ ਕੋਈ ਪੋਡਕਾਸਟ ਨਾ ਕਰਿਓ, ਨਿਊਜ਼ ਵਾਲਿਆਂ ਦੇ ਕੋਲ ਬਹਿ ਕੇ ਆਪਣੇ ਦੁੱਖੜੇ ਨਾ ਰੋਇਓ ਕਿ ਸਾਡੇ ਨਾਲ ਇਦਾਂ ਹੋਈ ਸੀ, ਸਾਡੇ ਨਾਲ ਇਦਾਂ ਹੋਈ ਸੀ, ਕਿਉਂਕਿ ਉਦਾਹਰਨਾਂ ਤੁਹਾਡੇ ਸਾਰਿਆਂ ਦੇ ਸਾਹਮਣੇ ਆ, ਕਿਸੇ ਨੂੰ ਵੀ ਦੱਸਣ ਦੀ ਜ਼ਰੂਰਤ ਨਹੀਂ ਆ। ਔਰ ਜਿਹੜੀ ਸਿਟੀਜ਼ਨਸ਼ਿਪ ਹੁੰਦੀ ਹੈ, ਅਗਰ ਤੁਸੀਂ ਇਹਦੇ ਲਈ ਆਪਣਾ ਕੋਈ ਡਾਕੂਮੈਂਟ ਕੋਈ ਗਲਤ ਜਿਹੜਾ ਫੇਕ ਕੋਈ ਡਾਕੂਮੈਂਟ ਲਾਇਆ ਸੀ ਯਾਰ, ਜਿਹੜਾ ਕਿ ਬਹੁਤ ਹੀ ਇੰਪੋਰਟੈਂਟ ਸੀਗਾ ਤੁਹਾਡੀ ਇਹ ਇੱਥੋਂ ਦੀ ਸਿਟੀਜ਼ਨਸ਼ਿਪ ਲੈਣ ਦੇ ਵਿੱਚ, ਅਗਰ ਉਹ ਪ੍ਰੂਫ ਹੋ ਗਿਆ, ਤੁਹਾਡੀ ਸਿਟੀਜ਼ਨਸ਼ਿਪ ਵੀ ਕੈਂਸਲ ਕੀਤੀ ਜਾ ਸਕਦੀ ਹੈ। ਜੀ ਹਾਂਜੀ, ਅਗਰ ਤੁਸੀਂ ਬਹੁਤ ਤਗੜਾ ਕੋਈ ਫਰਾਡ ਕੀਤਾ ਹੈ, ਤਾਂ ਇਹ ਨਹੀਂ ਹੋ ਸਕਦਾ ਕਿ ਤੁਹਾਨੂੰ ਨਾਰਮਲ ਇੱਥੋਂ ਦੇ ਜਿਹੜੇ ਗੋਰੇ ਆ ਉਹਨਾਂ ਦੀ ਤਰ੍ਹਾਂ ਤੁਹਾਨੂੰ ਸਜ਼ਾ ਮਿਲੇਗੀ। ਤਾਂ ਤੁਹਾਨੂੰ ਤੁਹਾਡਾ ਪਿਛਲੇ ਕੇਸ ਖੰਗਾਲ ਖੰਗਾਲ ਕੇ ਕਿੱਥੋਂ ਕੀ ਕੀਤਾ, ਤਾਂ ਵੀ ਤੁਹਾਡੀ ਸਿਟੀਜ਼ਨਸ਼ਿਪ ਕੈਂਸਲ ਕੀਤੀ ਜਾ ਸਕਦੀ ਆ। ਜੀ ਹਾਂਜੀ, ਇਹ ਚੀਜ਼ ਹੈ, ਪਰ ਵੀ ਇਹ ਚੀਜ਼ ਮੁਸ਼ਕਿਲ ਆ, ਸਿਟੀਜ਼ਨਸ਼ਿਪ ਇੰਨੀ ਈਜ਼ੀਲੀ ਕੈਂਸਲ ਨਹੀਂ ਕਰ ਸਕਦੇ। ਪਰ ਤੁਹਾਨੂੰ ਪਤਾ ਕਿ ਟਰੰਪ ਹੈ ਤਾਂ ਮੁਮਕਿਨ ਹੈ, ਟਰੰਪ ਸਾਹਿਬ ਕੁਝ ਵੀ ਕਰ ਸਕਦੇ ਆ। ਔਰ ਟਰੰਪ ਸਾਹਿਬ ਨੇ ਪੂਰੇ ਦਾ ਪੂਰਾ ਜ਼ੋਰ ਐਸੇ ਚੀਜ਼ ਦੇ ਉੱਪਰ ਲੱਗਾ ਹੋਇਆ ਕਿ ਹੁਣ ਆਪਾਂ ਗ੍ਰੀਨ ਕਾਰਡ ਔਰ ਸਿਟੀਜ਼ਨਸ਼ਿਪ ਲੈ ਕੇ ਜਿਹੜੇ ਉੱਥੇ ਲੋਕ ਬੈਠੇ ਆ, ਉਹਨਾਂ ਨੂੰ ਕਿੱਦਾਂ ਖਦੇੜਨਾ। ਹੁਣ ਇਹਦੇ ਵਿੱਚ ਦੇਖ ਲਓ, ਇਹ ਨਾ ਸੋਚੋ ਕਿ ਪੰਜਾਬੀਆਂ ਦੇ ਜਾਂ ਇੰਡੀਅਨ ਦੇ ਉੱਪਰ ਅੱਖ ਨਹੀਂ ਹੈ ਟਰੰਪ ਸਾਹਿਬ ਦੀ, ਕਿਉਂਕਿ ਬਹੁਤ ਲੋਕਾਂ ਦੇ ਕਮੈਂਟ ਵੀ ਆਇਆ ਕਿ ਦੋ ਲਿਸਟਾਂ ਜਾਰੀ ਕੀਤੀਆਂ ਸੀਗੀਆਂ, ਇੱਕ ਵੈਲਫੇਅਰ ਵਾਲੀ, ਉਹ 'ਚ ਵੀ ਇੰਡੀਅਨ ਦਾ ਨਾਂ ਨਹੀਂ, ਤੇ ਜਿਹੜੇ ਹੁਣ ਬੈਨ ਕੀਤੇ ਆ ਉਹਨਾਂ ਦੇ ਵਿੱਚ ਵੀ ਇੰਡੀਅਨ ਦਾ ਨਾਂ ਹੈ ਨਹੀਂ। ਪਰ ਜਿਨ੍ਹਾਂ ਨੇ ਦੋ ਨੰਬਰੀ ਤਰੀਕੇ ਦੇ ਨਾਲ ਪੇਪਰ ਲਿੱਤੇ ਆ, ਅਵੈਧ ਤਰੀਕੇ ਦੇ ਨਾਲ ਐਂਟਰੀ ਕੀਤੀ ਆ, ਉਹਨਾਂ ਦੇ ਉੱਪਰ ਹਰ ਟਾਈਮ ਖਤਰਾ। ਇਹ ਗੱਲ ਤੁਸੀਂ ਮੰਨੋ, ਤੁਸੀਂ ਕਿਤੋਂ ਦੇ ਆ ਕਿਤੋਂ ਦੇ ਨਹੀਂ ਆ। ਬਾਕੀ ਕੰਮ ਹੈਗਾ ਤੁਹਾਨੂੰ ਅਗਾਂਹ ਕਰਨਾ ਤੁਹਾਨੂੰ, ਬਾਕੀ ਤੁਹਾਡੀ ਆਪਣੀ ਸੋਚ ਆ, ਆਪਣੀ ਰਾਏ ਆ, ਤੁਹਾਡੀ ਤੁਹਾਡੀ ਖੁਦ ਦੀ ਲਾਈਫ ਆ, ਤੁਸੀਂ ਖੁਦ ਸਮਝਦਾਰ ਆ। ਬਾਕੀ ਇਹਦੇ ਬਾਰੇ ਤੁਹਾਡਾ ਕੁਝ ਵੀ ਕਹਿਣਾ ਹੋਇਆ ਜਾਂ ਕੁਝ ਵੀ ਪੁੱਛਣਾ ਹੋਇਆ, ਤਾਂ ਤੁਹਾਡੀ ਕੋਈ ਵੀ ਰਾਏ ਹੋਈ ਆਪਣੀ, ਤਾਂ ਤੁਸੀਂ ਕਮੈਂਟ ਕਰਕੇ ਜਰੂਰ ਦੱਸ ਸਕਦੇ ਆ। ਔਰ ਵੀਡੀਓ ਨੂੰ ਜ਼ਿਆਦਾ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਬਾਕੀ ਤੁਹਾਡਾ ਆਪਣਾ ਚੈਨਲ ਆ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you. Punjabi, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ। Thank you.